ਫ਼ਤਿਹਗੜ੍ਹ ਸਾਹਿਬ ਲਈ ਪੈਦਲ ਯਾਤਰਾ ਲਈ ਸਵੇਰੇ ਗਿਆਰਾਂ ਵਜੇ ਤੋਂ ਘਰੋਂ ਚਾਲੇ ਪਾਏ ਸੀ ਤੇ ਇਸ ਸਮੇਂ ਵੀਹ ਕੁ ਕਿਲੋਮੀਟਰ ਦੇ ਕਰੀਬ ਦਾ ਜਿਹੜਾ ਸਫ਼ਰ ਹੈ ਉਹ ਤੈਅ ਕਰ ਚੁੱਕੇ ਹਾਂ। ਚੌਂਤੀ ਕਿਲੋਮੀਟਰ ਟੋਟਲ ਕੁੱਲ ਮਿਲਾ ਕੇ ਖਾਬੜਿਆਂ ਤੋਂ ਸੀ ਤੇ ਚੌਦਾਂ ਕਿਲੋਮੀਟਰ ਅੱਗੇ ਜਿਹੜਾ ਰਹਿ ਗਿਆ। ਹੁਣ ਸਮਾਂ ਸਾਢੇ ਕੁ ਚਾਰ ਵਜੇ ਦਾ ਹੋ ਗਿਆ। ਦੇਖੋ, ਸਾਢੇ ਕੁ ਸੱਤ ਦੇ ਨੇੜੇ ਤੇੜੇ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਦਾ ਸੁਭਾਗ ਹੈ ਜਿਹੜਾ ਉਹ ਪ੍ਰਾਪਤ ਹੋਵੇਗਾ। ਸੰਗਤ ਦੇਖਾਂਗੇ ਵੀ ਕਿੰਨੀ ਕੁ ਵੱਡੀ ਗਿਣਤੀ 'ਚ ਹੈ ਤੇ ਕਿੰਨਾ ਸਮਾਂ ਉੱਥੇ ਅੱਗੇ ਗੁਰਦੁਆਰਾ ਸਾਹਿਬ ਵਿੱਚ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਖਾਬੜਾ ਤੋਂ ਅੱਜ ਸ਼੍ਰੀ ਫ਼ਤਿਹਗੜ੍ਹ ਸਾਹਿਬ ਲਈ ਪੈਦਲ ਯਾਤਰਾ ਸ਼ੁਰੂ ਕੀਤੀ ਸੀ ਤੇ ਹੁਣ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ। ਸਵੇਰੇ ਸਵਾ ਕੁ ਗਿਆਰਾਂ ਵਜੇ ਘਰੋਂ ਚੱਲਿਆ ਸੀ ਤੇ ਹੁਣ ਇਸ ਮੌਕੇ ਸ਼੍ਰੀ ਫ਼ਤਿਹਗੜ੍ਹ ਸਾਹਿਬ ਦੇ ਨੇੜੇ ਪਹੁੰਚਣ ਲਈ ਲਗਾਤਾਰ ਜਿਹੜਾ ਕਿ ਪੰਜ ਘੰਟੇ ਦਾ ਸਫ਼ਰ ਹੈ ਉਹ ਤੈਅ ਕੀਤਾ ਹੈ ਪੈਦਲ ਯਾਤਰਾ। ਵਾਹਿਗੁਰੂ ਜੀ ਫਤਿਹਗੜ੍ਹ ਸਾਹਿਬ ਜੀ ਦੀ ਇੱਥੋਂ ਹੱਦ ਸ਼ੁਰੂ ਹੁੰਦੀ ਹੈ।
ਆਜੋ ਜੀ ਆਜੋ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਲੰਗਰ ਛਕ ਕੇ ਜਾਇਓ ਮੇਰਾ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫ਼ਤਿਹਗੜ੍ਹ ਸਾਹਿਬ ਦੀ ਧਰਤੀ ਤੇ ਅੱਜ ਲੱਖਾਂ ਦੀ ਗਿਣਤੀ ਦਾ ਇਕੱਠ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਪਹੁੰਚਿਆ ਹੋਇਆ ਹੈ। ਅੱਜ ਦੇ ਦਿਨ ਜਿਹੜਾ ਕਿ ਇਹ ਲਾਸਾਨੀ ਸ਼ਹਾਦਤਾਂ।
ਚੱਲਦੇ ਚਲੋ ਵਾਹਿਗੁਰੂ, ਚੱਲਦੇ ਚਲੋ ਜੀ, ਨਾਲ ਨਾਲ ਆਉਂਦੇ ਚੱਲਦੇ ਚਲੋ। ਵੀਰੇ ਫੋਨ ਬੰਦ ਕਰਕੇ।
ਵਾਹਿਗੁਰੂ ਜੀ, ਕਿੱਥੋਂ ਆਏ ਹੋ? ਪਟਿਆਲੇ ਤੋਂ। ਪਟਿਆਲੇ ਤੋਂ। ਅੱਛਾ, ਕਿੰਨਾ ਸਮਾਂ ਲੱਗ ਗਿਆ ਖੜੇ ਖੜੇ ਠੰਡਾ ਬੁਰਜ?
ਸਾਨੂੰ ਹੋ ਗਏ ਜੀ ਢਾਈ ਘੰਟੇ ਹੋ ਗਏ।
ਢਾਈ ਘੰਟੇ ਹੋ ਗਏ। ਮੱਥਾ ਟੇਕ ਕੇ ਜਾਣਾ ਹੈ?
ਹਾਂਜੀ, ਮੱਥਾ ਟੇਕ।